ਨਦੀ ਆ ਬਾਈ ਸਾਰੀ ਇਹ, ਦੇਖ ਲਓ, ਇਹੋ ਜਿਹੇ ਰਾਹ ਤੇ ਪਾਤਾ ਸਾਨੂੰ ਨੈਵੀਗੇਸ਼ਨ ਨੇ। ਇਹਦੇ ਵਿੱਚ ਦੀ ਲੰਘ ਕੇ ਆਏ ਆ, ਉੱਥੇ ਥੋੜੀ ਜਗ੍ਹਾ ਮਿਲ ਗਈ ਸੀ ਲੰਘਣ ਨੂੰ, ਨਹੀਂ ਤਾਂ ਫਸ ਗਏ ਸੀ। ਹੁਣ ਨੈਵੀਗੇਸ਼ਨ ਦਾ ਕਦੇ ਵੀ ਸਹਾਰਾ ਨਾ ਲਓ ਬਾਈ, ਕਿਸੇ ਨੂੰ ਮੂੰਹ ਨਾਲ ਪੁੱਛ ਲਿਆ ਕਰੋ, ਮੂੰਹ ਨਾਲ ਹੀ ਹੁੰਦੇ ਨੇ। ਅਸੀਂ ਫੋਨ ਤੇ ਗੱਲ ਕਰਦੇ ਕਰਦੇ ਨੈਵੀਗੇਸ਼ਨ ਪਾ ਕੇ ਸਿੱਧਾ ਆ ਗਏ, ਜਦ ਸਾਲੇ ਨੇ ਆਹ ਰਾਹਾਂ ਤੇ ਪਾਤਾ ਭੈਣ।
ਖੱਜਲ ਹੋ ਰਹੇ ਹੁਣ।
ਜਿੱਥੇ ਸਾਡਾ ਸਫ਼ਰ ਸਾਰਾ ਦਸ ਕਿਲੋਮੀਟਰ ਰਹਿ ਗਿਆ ਸੀ, ਵਿੱਚੇ ਵਿੱਚ ਡੂੰਘੇ ਡੂੰਘੇ ਫਸਦੇ ਜਾ ਰਿਹਾ। ਸਫ਼ਰ ਸਾਡਾ ਪੱਚੀ ਕਿਲੋਮੀਟਰ ਹੋ ਚੁੱਕਿਆ ਹੁਣ। ਤੇਲ ਦੀ ਬਰਬਾਦੀ, ਨਾਲੇ ਤਾਂ ਨਾਲੇ ਟਾਈਮ ਦੀ ਬਰਬਾਦੀ। ਗੱਡੀ ਭਰਨੀ ਸੀ, ਟਾਈਮ ਨਾਲ ਪਹੁੰਚਾਉਣੀ ਸੀ ਫੈਕਟਰੀ 'ਚ। ਉਹ ਵੀ ਸਾਨੂੰ ਫੋਨ ਕਰੀ ਜਾਂਦੇ ਨੇ ਵੀ ਕਿੱਥੇ ਰਹਿ ਗਏ।
ਇੱਕ ਇੱਧਰ ਕੋਚ ਸਾਹਿਬ ਨੇ ਪੰਜ ਕਿਲੋਮੀਟਰ ਕੀਤਾ।
ਹੋਰ ਇੱਕ ਸਾਨੂੰ ਹੁਣ ਬੰਦੇ ਨੇ ਕਹਿਤਾ ਪੰਜ ਕਿਲੋਮੀਟਰ ਅੱਗੇ ਜਾ ਕੇ ਤੁਹਾਨੂੰ ਇੱਕ ਰੋਡ ਮਿਲ ਜੂਗਾ, ਉਹ ਥਾਨਗੜ੍ਹ ਲੈ ਜੂਗਾ। ਹੁਣ ਅਸੀਂ ਫੇਰ ਅੱਗੇ ਨੂੰ ਹੋਰ ਹੋ ਗਏ ਵੀ ਚੱਲ ਦੇਖੀ ਜੂ, ਪੰਜ ਕਿਲੋਮੀਟਰ ਹੋਰ ਸਹੀ, ਜਿੱਥੇ ਇੰਨੀ ਦੂਰ ਆ ਕੇ ਪੰਜ ਕਿਲੋਮੀਟਰ ਹੋਰ ਚਲੇ ਜਾਂਦੇ ਆ। ਹੁਣ ਗਾਹਾਂ ਚੱਲ ਕੇ ਦੇਖਦੇ ਆ, ਜਿਹੜਾ ਪੰਜ ਕਿਲੋਮੀਟਰ ਵਾਲਾ ਰਾਹ ਆ ਉਹ ਜਮਾ ਕੱਚਾ ਸਾਲਾ। ਆਹਾ ਨਾ ਇੱਥੇ ਸੜਕ ਆ ਇਕੱਲੇ, ਬਸ ਆ ਮਿੱਟੀ ਪਾਈ ਹੋਈ ਆ, ਪੱਥਰ ਜਿਹਾ ਪਾਇਆ। ਠੀਕ ਆ ਬਾਈ, ਬਾਬਾ ਭਲੀ ਕਰੇ, ਫਿਰ ਮਿਲਦੇ ਆ ਚੰਗਾ। ਲਓ ਵੀ ਦੇਖੋ ਤਾਂ ਸਾਨੂੰ ਰਾਹ ਲੱਭ ਗਿਆ, ਪਰ ਇਹ ਰਾਹ ਇੰਨਾ ਮਾੜਾ ਇਹ ਵੀ ਆਹ ਘੋੜਾ ਵੀ ਫਸਿਆ ਜਾਂਦਾ। ਵਜ਼ਨ ਵੀ ਇਹਦੇ ਕੋਲੇ ਤੀਹ ਚਾਲੀ ਟਨ, ਵਿਚਾਰੇ ਕੋਲੇ ਚਾਲੀ ਚੂਲੀ ਹੋਊਗਾ। ਚਾਲੀ ਟਨ ਪਾਸਿੰਗ ਵਾਲਾ ਲੱਗਦਾ ਇਹ। ਹਾਂ, ਫਿਕਨਾ ਰਾਜਸਥਾਨ ਦਾ ਇਹ। ਨਾਲੇ ਜ਼ਿਆਦੇ ਛੋਟੇ ਰੋਡਾਂ ਉੱਪਰ ਲੰਘਣਾ ਪੈਂਦਾ ਬਾਈ, ਬੜਾ ਜ਼ਿਆਦੇ ਘਟੀਆ ਰੋਡ ਆ ਹੈਗਾ ਇਹ। ਵੱਡਾ ਰੋਡ, ਇਹਨੂੰ ਇਹ ਵੱਡਾ ਰੋਡ ਕਹਿੰਦੇ ਨੇ। ਸਾਨੂੰ ਸਾਰਿਆਂ ਨੇ ਕਿਹਾ ਸੀ ਅੱਗੇ ਵੱਡਾ ਰੋਡ ਹੈ, ਇਹਨੂੰ ਵੱਡਾ ਰੋਡ ਕਹਿੰਦੇ ਨੇ। ਜੇ ਇਹ ਵੱਡਾ ਨੇ, ਛੋਟੇ ਪਤਾ ਨਹੀਂ ਕਿਹੋ ਜਿਹੇ ਹੋਣਗੇ ਬਾਈ। ਛੋਟੇ ਤਾਂ ਉਹੀ ਨੇ ਜਿਹੜਾ ਅਸੀਂ ਬਾਣੋ ਬਾਣੀ ਅਸੀਂ ਆਏ ਆ। ਠੀਕ ਆ, ਬਾਬਾ ਭਲੀ ਕਰੇ ਬਾਈ, ਪਹੁੰਚਦੇ ਆ ਗਾਹਾਂ। ਲਓ ਜੀ, ਪਹੁੰਚ ਗਏ ਅਸੀਂ ਫੈਕਟਰੀ। ਧੱਕੇ ਝੋਲੇ ਖਾ ਕੇ, ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ। ਜਿੱਧਰੋਂ ਅਸੀਂ ਜਿਹੜੇ ਰਾਹ ਤੋਂ ਅਸੀਂ ਭਟਕੇ ਹੋਏ ਜਾ ਰਹੇ ਸੀ, ਉਸੇ ਰਾਹ ਦੇ ਉੱਤੇ ਹੀ ਫੈਕਟਰੀ ਆ। ਲੋਕੇਸ਼ਨ ਸਾਨੂੰ ਭੇਜੀ, ਨਹੀਂ ਥਾਨਗੜ੍ਹ ਸਾਡਾ ਹੈਗਾ ਸੀ ਪੰਦਰਾਂ ਕੁ ਕਿਲੋਮੀਟਰ, ਪਰ ਜਿੱਥੇ ਨਾਲ ਲੋਕੇਸ਼ਨ ਭੇਜੀ ਉੱਥੇ ਸਾਡਾ ਲਾ ਲਓ ਵੀ ਡੇਢ ਕਿਲੋਮੀਟਰ ਦੀ ਗੱਡੀ ਪਹੁੰਚ ਗਈ। ਆਹ ਫੈਕਟਰੀ ਆ ਸਾਹਮਣੇ ਵਾਈਟ ਕਲਰ ਦੀ। ਤਿੰਨ ਚਾਰ ਥਾਵਾਂ ਤੋਂ ਲੋਡ ਕਰਨਾ। ਪਹਿਲਾਂ ਅਗਲੇ ਨੇ ਕਹਿ ਕੇ ਲਾਈ ਆ, ਬਾਰ-ਬਾਰ ਕੰਡਾ ਕਰਾਉਣਾ ਪਊ ਕਹਿੰਦੇ ਭਾਈ। ਮੈਂ ਕਿਹਾ ਠੀਕ ਠੀਕ ਆ ਬਾਈ ਜੀ, ਮਿਲਦੇ ਆ ਗੇਟ ਤੇ। ਐਂਟਰੀ ਉਂਟਰੀ ਹੁੰਦੀ ਹੋਈ ਤੁਹਾਨੂੰ ਦੱਸਦੇ ਆ ਕੀ ਗੱਲਬਾਤ ਆ। ਤਾਂ ਪਹਿਲੀ ਖੋਲਤਾ ਗੇਟ ਉਹਨਾਂ ਨੇ, ਕਹਿੰਦਾ ਗੇਟ ਖੋਲ੍ਹਦੇ ਆ, ਰਿਮੋਟਾਂ ਨਾਲ ਨਹੀਂ ਲੈ ਫੜ ਫੜੀ। ਸਕੂਟਰ ਦਾ ਟਾਇਰ ਲਾਇਆ ਉਸ ਨੇ ਗੇਟ ਘੁਮਾਉਣ ਨੂੰ। ਹੂੰ ਨਹੀਂ ਪੁਰਾਣਾ। ਓਕੇ, ਧੰਨਵਾਦ। ਦੇਖੋ ਜੀ, ਮਾਲ ਇਹ ਆ ਲੋਡ ਕਰਨਾ ਆਪਾਂ ਨੇ। ਸੀਟਾਂ ਸੂਟਾਂ ਦੀਆਂ ਨੇ ਫਲੱਸਾਂ ਦੀਆਂ। ਵਾਲੇ ਗੇਅਰਾਂ 'ਚ ਚੱਲ ਗਈ ਆ, ਪਿੰਡਾਂ ਵਾਲੇ ਰੋਡ ਆਈ ਆ ਸਾਡੇ ਕੋਲ। ਚਾਰ ਕੁ ਉਂਗਲਾਂ ਤੇਲ ਸੀ, ਚੱਲ ਦੇਖ ਲੈਂਦੇ ਆ ਹੁਣ ਕੀ ਹਿਸਾਬ ਕਿਤਾਬ ਆ, ਕੀ ਖਾਦਾ ਪੀਤਾ ਇਹਨੇ। ਬਾਬਾ ਸੁੱਖ ਰੱਖੇ। ਲੈ ਭਾਈ, ਹੈਗਾ ਤੇਲ ਦੱਸਣੀ ਹਜੇ ਸਰਜੂਗਾ, ਤਿੰਨ ਉਂਗਲਾਂ ਪਿਆ। ਚੱਲ ਕੇ ਗੱਲਬਾਤ ਕਰਦੇ ਆ ਉਹਨਾਂ ਨਾਲ, ਕੀ ਮਾਲ ਆ, ਕੀ ਲੋਡ ਕਰਨਾ, ਦੇਖਦੇ ਆ। ਆਜੋ। ਕੀ ਜੀ ਬਣਾ ਰੱਖੀ ਉੱਥੇ ਪੁੱਛਣਾ ਪੈਂਦਾ ਇਹਨਾਂ ਨੂੰ। ਪੁੱਛਦੇ ਆ ਬਾਈ।
भैया, लुधियाना का माल लोड करना है जी, लुधियाना का माल आप ही कराओगे?